ਇਹ ਕੋਚਾਂ ਦੇ ਨਾਂ ਲਿਖਿਆ ਤਿੰਨਾਂ ਦੇ।
ਇੱਕ ਵਾਰ ਹੋ ਜਾ ਇਹਨਾਂ ਨੂੰ।
ਹਰੀਨੋ, ਮੈਂ ਆਪਣੇ ਫਰੀਦਕੋਟ 'ਚ ਰਗਬੀ ਕੋਚਿੰਗ ਦਿੰਦਾ ਜੀ ਸਾਰੇ ਬੱਚਿਆਂ ਨੂੰ ਜੀ, ਤੇ ਜਿਹ 'ਚ ਮੇਰੇ ਟੀਮਾਂ ਹਰ ਸਾਲ ਹਰ ਗਰੁੱਪ 'ਚੋਂ ਪੋਜੀਸ਼ਨ ਹੁੰਦੀ ਹੈ, ਪਰ ਇਸ ਸਾਲ ਵੀ ਤੇ ਪਿਛਲੇ ਸਾਲ ਵੀ ਸਾਡੇ ਸਕੂਲੀ ਗੇਮਾਂ 'ਚ ਸਾਡੇ ਨਾਲ ਧੱਕਾ ਹੋਇਆ। ਜਿਹੜੇ ਉੱਪਰੋਂ ਲਾ ਕੇ ਆਉਂਦੇ ਆ ਟੀਚਰ, ਆਪਦੀ ਡਿਊਟੀਆਂ ਸਿਫਾਰਸ਼ੀ ਲਵਾ ਕੇ ਆ ਜਾਂਦੇ ਆ, ਜਿਨ੍ਹਾਂ ਨੂੰ ਰਗਬੀ ਬਾਰੇ ਕੋਈ ਨੌਲੇਜ ਨਹੀਂ ਹੁੰਦੀ ਜੀ। ਇੱਕ ਦੋ ਨੂੰ ਛੱਡ ਕੇ ਕਿ ਹੋਰ ਕਿਸੇ ਨੂੰ ਕੋਈ ਨੌਲੇਜ ਨਹੀਂ ਸੀ ਰਗਬੀ ਬਾਰੇ, ਅਨਕੁਆਲੀਫਾਈ ਸੀਗੇ। ਉਹਨਾਂ ਕੋਲ ਕਿਸੇ ਕੋਲ ਰਗਬੀ ਦਾ ਸਰਟੀਫਿਕੇਟ ਨਹੀਂ ਸੀਗਾ ਜੋ ਲੈਵਲ ਦੇ ਹੋਣੇ ਚਾਹੀਦੇ ਰਗਬੀ ਇੰਡੀਆ ਕਰਾਉਂਦੀ ਹੈ ਜੀ, ਤੇ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਇੰਜਰੀਆਂ ਆਈਆਂ ਜੀ। ਤੇ ਬਾਕੀ ਕਈ ਟੀਮਾਂ ਜਿਹੜੀਆਂ ਚੰਗੀਆਂ ਸੀ, ਉਹਨਾਂ ਨੇ ਥੱਲੇ ਹਰਾ ਦਿੱਤੀਆਂ ਜੀ। ਸਾਡੀਆਂ ਟੀਮਾਂ ਦੇ ਵਰਕ ਹੋਣ ਦੇ ਬਾਵਜੂਦ ਵੀ ਦੂਜੀਆਂ ਟੀਮਾਂ ਨੇ ਸਾਨੂੰ ਟੀਮ ਨੂੰ ਸਕੋਰ ਵੀ ਨਹੀਂ ਕਰ ਸਕੀਆਂ, ਜਿੱਤੀਆਂ, ਪਰ ਸਾਡੇ ਉਹਨਾਂ ਨੇ ਜੇ ਸਿਲੈਕਸ਼ਨ 'ਚ ਬੱਚੇ ਨਹੀਂ ਪਾਏ ਜੀ, ਠੀਕ ਹੈ ਨਾ? ਜੇ ਸਿਲੈਕਸ਼ਨ 'ਚ ਪਾਏ ਉਹਨਾਂ ਨੇ, ਜਿਹੜਾ ਬੱਚਾ ਖੇਡਿਆ ਵੀ ਨਹੀਂ, ਕੁਆਲੀਫਾਈ ਵੀ ਨਹੀਂ, ਉਹ ਉਹਨਾਂ ਨੇ ਸਿਫਾਰਸ਼ੀ ਬੱਚੇ ਪਾਏ ਜੀ। ਤੇ ਜਿਹੜੀ ਕੁੜੀਆਂ ਦੀ 19 ਆਈ ਸੀ, ਉਹ 'ਚ ਸਾਡੀ ਇੱਕ ਕੁੜੀ ਪਾਈ ਉਹਨਾਂ ਨੇ।
ਤੇ ਹੁਣ ਤੱਕ ਤੁਸੀਂ ਇਹਦੀ ਸ਼ਿਕਾਇਤ ਕਿਤੇ ਹੋਰ ਵੀ ਕਰ ਚੁੱਕੇ ਹੋ?
ਹੁਣ ਅਸੀਂ ਇਹ ਜੀ ਕੋਰਟ ਰਾਹੀਂ ਕੱਲ੍ਹ ਇਹਨਾਂ ਡਿਪਾਰਟਮੈਂਟਾਂ ਨੂੰ ਨੋਟਿਸ ਭੇਜਿਆ ਜੀ ਵਕੀਲ ਰਾਹੀਂ ਮੈਂ। ਜੇ ਮੇਰੀ ਇਹ ਮੀਡੀਆ ਰਾਹੀਂ ਹੱਲ ਹੋ ਗਿਆ ਠੀਕ ਹੈ, ਨਹੀਂ ਤਾਂ ਮੈਂ ਜੀ ਫਿਰ ਹਾਈ ਕੋਰਟ ਜਾਊਂਗਾ, ਇਹਨਾਂ ਦੇ ਵਿਰੁੱਧ ਜਿੰਨੀ ਕਾਰਵਾਈ ਬਣਦੀ ਮੈਂ ਕਰਵਾਊਂਗਾ ਜੀ।
ਕਿੰਨੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੋ ਤੁਸੀਂ?
ਬੱਚਿਆਂ ਨੂੰ ਮੈਂ ਜੀ ਘੱਟ ਤੋਂ ਘੱਟ ਮੇਰੇ ਕੋਲ 70-80 ਬੱਚੇ ਆਉਂਦੇ ਆ ਰਗਬੀ ਤੇ ਫੁੱਟਬਾਲ ਦੋਨਾਂ ਗੇਮਾਂ ਦੇ ਜੀ। ਮੈਂ ਫ੍ਰੀ ਆਫ ਕੋਸਟ ਕੋਚਿੰਗ ਦਿੰਦਾ ਜੀ।
ਜਿੰਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਆ, ਉਹਨਾਂ 'ਚੋਂ ਇੱਕ ਵੀ ਬੱਚੇ ਸਿਲੈਕਟ ਨਹੀਂ ਕੀਤਾ?
ਉਹਨਾਂ ਦੇ ਕੀ ਮੰਨ ਲਓ ਉਹਨਾਂ ਨੇ ਪਾਏ ਵੇਟਿੰਗ 'ਚ ਪਾਏ ਆ ਥੱਲੇ ਦੋ ਬੱਚੇ ਮੇਰੇ 19 ਦੇ ਪਾਏ ਆ, ਕੁੜੀਆਂ ਵੀ ਦੋ ਹੀ ਪਾਈਆਂ ਉਹਨਾਂ ਨੇ ਜੀ, ਜਿਹੜੇ ਬਣਦੇ ਸੀ ਮੇਰੇ 5 ਤੋਂ 6 6 ਬੱਚੇ ਜੀ। ਦੂਜੇ ਉਹਨਾਂ ਨੇ ਆਪਦੇ ਜ਼ਿਲ੍ਹਿਆਂ ਦੇ, ਮੰਨ ਲਓ ਸੰਗਰੂਰ ਦੇ ਸੀਗੇ, ਬਰਨਾਲੇ ਦੇ ਸੀਗੇ, ਲੁਧਿਆਣੇ ਸੀ, ਉਹਨਾਂ ਨੇ ਆਪਦੇ ਬੱਚੇ ਉੱਪਰ ਰੱਖੇ ਜੀ। ਤੇ ਉਹਨਾਂ ਨੇ ਆਪਦੀਆਂ ਟੀਮਾਂ ਨੂੰ ਇਸ ਤਰ੍ਹਾਂ ਜਿਤਾ ਕੇ ਲੈ ਕੇ ਉੱਪਰ। ਮੇਰੇ ਨਾਲ ਉਹਨਾਂ ਦਾ ਫਾਈਨਲ ਮੈਚ ਕੁੜੀਆਂ ਦਾ 19 ਦਾ, ਉਹ 4-0 ਤੋਂ ਹਾਰੀਆਂ। ਜੇ ਉਹ ਮੰਨ ਲਓ ਫਾਈਨਲ 'ਚ ਪਹੁੰਚਣ ਵਾਲੀਆਂ ਟੀਮਾਂ ਸੀਗੀਆਂ, ਉਹ ਮੰਨ ਲਓ ਮੈਨੂੰ ਕੋਈ ਕੰਪੀਟੀਸ਼ਨ ਦਿੰਦੇ। ਮੁੰਡੇ ਆਏ, ਮੁੰਡੇ 17 'ਚ 45-0 ਨਾਲ ਮੋਗਾ ਮੇਰੇ ਤੋਂ ਹਾਰਿਆ ਜੀ। ਉਹਨਾਂ ਨੇ 17 ਕਿਸੇ ਟੀਮ ਨੇ ਮੈਨੂੰ ਸਕੋਰ ਨਹੀਂ ਕਰ ਛੱਡੀ। ਇਸੇ ਤਰ੍ਹਾਂ 19 ਸੀਗੀ, 19 'ਚ ਉਹਨਾਂ ਨੇ ਫਾਜ਼ਿਲਕਾ ਨਾਲ ਸਾਡਾ ਮੈਚ ਸੀਗਾ, ਉਹ ਰੈਫਰੀ ਦੀ ਗਲਤੀਆਂ, ਉਹਨੂੰ ਨੌਲੇਜ ਨਾ ਹੋਣ ਕਰਕੇ ਸਾਡੇ ਮੈਚ ਨੂੰ ਪਹਿਲੇ ਮੈਚ ਸਾਨੂੰ ਟਰਾਈ ਲਾਉਣ ਦੇ ਬਾਵਜੂਦ ਵੀ ਉਹਨਾਂ ਨੇ ਉਦੋਂ ਬਾਅਦ ਮੇਰੇ ਚਾਰ ਪਲੇਅਰ ਲਗਾਤਾਰ ਨਜਾਇਜ਼ ਉਹਨੇ ਕਾਰਡ ਦੇ ਕੇ ਬਾਹਰ ਕਰਤੇ, ਜਿਹਦੇ ਉਸ ਬਾਅਦ ਤਿੰਨ ਪਲੇਅਰ ਮੇਰੇ ਗਰਾਊਂਡ 'ਚ ਰਹਿ ਗਏ, ਜਿਹਨਾਂ ਮੇਰੇ ਕੋਲ ਵੀਡੀਓ ਪ੍ਰੂਫ ਕੰਟੀਨਿਊ ਸਭ ਕੁਝ ਪਿਆ ਜੀ। ਤੇ ਉਹਨਾਂ ਨੇ ਮੈਨੂੰ ਫਾਈਨਲ ਮੈਚ ਹਰਾਇਆ ਤੇ ਜਿਹਦੇ ਕਾਰਨ ਬੱਚਿਆਂ ਦੇ ਆਪਸ ਵਿੱਚ ਦੀ ਲੜਾਈ ਵੀ ਹੋਈ ਜੀ ਫਾਈਨਲ ਮੈਚ 'ਚ। ਉਹਨਾਂ ਨੇ ਫਾਜ਼ਿਲਕਾ ਵਾਲੇ ਬੱਚਿਆਂ ਨੇ ਸਾਡੇ ਫਰੀਦਕੋਟ ਦੇ ਬੱਚਿਆਂ ਨੂੰ ਗਾਲ ਕੱਢੀ, ਜਿਹਦੇ ਕਰਕੇ ਉਹ ਮੈਚ ਇਹਨਾਂ ਦੇ ਹੱਥੋਂ ਪਾਈ ਵੀ ਹੋਈ ਜੀ।
ਜਿੰਨੇ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਦਿੱਤੀ ਹੈ, ਪਹਿਲਾਂ ਵੀ ਕੋਈ ਇਹ ਮੈਚ ਜਿੱਤੇ?
ਹਾਂਜੀ, ਮੈਂ 12 ਸਾਲ ਤੋਂ ਟ੍ਰੇਨਿੰਗ ਦੇ ਰਿਹਾ ਰਗਬੀ ਦੇ ਜੀ। ਇਹ ਸਾਲ ਫਰੀਦਕੋਟ ਟੀਮ ਕਦੇ ਨਹੀਂ ਹੋਇਆ ਜੀ। ਪਹਿਲੇ ਤਿੰਨਾਂ ਪਲੇਸਾਂ 'ਚ ਮੇਰੀ ਟੀਮ ਰਹਿੰਦੀ ਰਹਿੰਦੀ ਹੈ ਜੀ, ਕੋਈ ਵੀ ਕੰਪੀਟੀਸ਼ਨ ਹੋਵੇ ਜੀ, ਖੇਡ ਵਤਨ ਹੋਵੇ ਜੀ।
ਇਹਨਾਂ ਬੱਚਿਆਂ ਦੇ ਵਿੱਚ ਕਿੰਨੇ ਬੱਚੇ ਜਿਹੜੇ ਮਤਲਬ ਪਹਿਲਾਂ ਖੇਡ ਚੁੱਕੇ ਆ? ਹੱਥ ਖੜਾ ਕਰੀਏ।
ਕੀ ਇਹ ਜੇਤੂ ਕਰਾਰ ਹੋਏ ਆ ਸਾਰੇ?
ਇਹ ਸਟੇਟ ਲੈਵਲ ਤੇ ਜੇਤੂ ਹੈ ਜੀ। ਇਹਨਾਂ ਚੋਂ ਬੱਚੇ ਮੰਨ ਲਓ ਦੋ ਦੋ ਤਿੰਨ ਤਿੰਨ ਇਹਨਾਂ ਦੀਆਂ ਫੈਡਰੇਸ਼ਨ ਨੈਸ਼ਨਲ ਲੱਗ ਚੁੱਕੀਆਂ ਜੀ, ਤੇ ਮੰਨ ਲਓ ਨੈਸ਼ਨਲ ਲੱਗਿਆ। ਇੱਕ ਦੋ ਬੱਚੇ ਆਪਣੇ ਜੋਬਨ ਆ, ਮਾਹੀ ਆ ਮੁੰਡਾ, ਇਹਨਾਂ ਦਾ ਇੰਡੀਆ ਕੈਂਪ ਵੀ ਲੱਗ ਚੁੱਕਿਆ ਜੀ ਅੰਡਰ 15 'ਚ ਜੀ।
ਹੁਣ ਲਾਸਟ ਤੇ ਤੁਹਾਡੀ ਮੰਗ ਕੀ ਹੈ?
ਲਾਸਟ ਤੇ ਮੰਗ ਇਹੀ ਹੈ ਜੀ, ਜਿਨ੍ਹਾਂ ਦੇ ਮੰਨ ਲਓ ਨੌਲੇਜ ਨਹੀਂ ਇਸ ਗੇਮ ਬਾਰੇ ਜੀ, ਉਹਨਾਂ ਨੂੰ ਡਿਪਾਰਟਮੈਂਟ ਕਿਉਂ ਲਾ ਕੇ ਭੇਜਦਾ ਜੀ? ਉਹਨਾਂ ਦੀ ਉੱਪਰ ਤੱਕ ਪਹੁੰਚ ਆ। ਇੱਥੇ ਉਹਨਾਂ ਨੇ ਟੂਰਨਾਮੈਂਟ ਦਾ ਸਾਡਾ 4 ਦਿਨ ਦਾ ਟੂਰਨਾਮੈਂਟ ਸੀਗਾ ਜੀ, ਉਹਨਾਂ ਨੇ 6 ਦਿਨਾਂ ਵਿੱਚ ਹੀ ਕਰਾਇਆ। ਜਦੋਂ ਰੋਕ ਕੇ ਟੂਰਨਾਮੈਂਟ ਖੜ੍ਹ ਜਾਇਆ ਕਰਨ, ਜਿਸੇ ਵੀ ਮੰਨ ਲਓ ਉਹਨਾਂ ਨੂੰ ਅਸੀਂ ਕਹੀਏ ਤੁਸੀਂ ਇੱਥੇ ਗਲਤ ਕਰਦੇ ਆ, ਘੰਟਾ ਘੰਟਾ ਦੋ ਦੋ ਘੰਟੇ ਮੈਚ ਨਾ ਕਰਾਇਆ ਕਰਨ ਆਪਦੀ ਮਰਜ਼ੀ ਨਾਲ ਜੀ। ਉਹਨਾਂ ਦੇ ਸੰਗਰੂਰ ਤੋਂ ਟੀਚਰ ਆਏ ਸੀ ਜਿਹੜੇ ਹਸਬੈਂਡ ਵਾਈਫ ਸੀਗੇ ਉਹ, ਉਹਨਾਂ ਦੀ ਬੇਟੀ ਖੇਡਦੇ ਜੀ। ਉਹ ਕਾਨੂੰਨ ਦੇ ਆਧਾਰ 'ਤੇ ਜਿਹਦਾ ਬੱਚਾ ਖੇਡਦੇ ਆ ਉਹ ਡਿਊਟੀ ਨਹੀਂ ਦੇ ਸਕਦਾ ਜੀ, ਤੇ ਉਹਨਾਂ ਨੇ ਮੰਨ ਲਓ ਡਿਊਟੀ ਵੀ ਦਿੱਤੀ। ਉਹਨਾਂ ਨੇ ਸਿਲੈਕਸ਼ਨ 'ਚ ਆਪਣੇ ਨਾਮ ਹੀ ਉਹਨਾਂ ਨੇ ਸਿਲੈਕਸ਼ਨ ਲਿਸਟਾਂ ਤਕਰੀਬਨ ਉਹਨਾਂ ਨੇ ਬਣਾਈਆਂ। ਮੰਨ ਲਓ ਸਿਲੈਕਸ਼ਨ ਲਿਸਟਾਂ ਟੂਰਨਾਮੈਂਟ ਤੋਂ ਇੱਕ ਜਾਂ 2 ਦਿਨ ਬਾਅਦ 'ਚ ਬਣ ਕੇ ਸਾਰੇ ਮੰਨ ਲਓ ਜਿਹੜੇ ਜ਼ਿਲ੍ਹੇ ਹੁੰਦੇ ਉਹਨਾਂ ਨੂੰ ਆਪਾਂ ਦੇ ਦਿੰਦੇ ਹੁੰਦੇ ਹਾਂ, ਪਰ ਉਹਨਾਂ ਨੇ ਇੱਕ ਮਹੀਨੇ ਬਾਅਦ ਸਾਨੂੰ ਲਿਸਟਾਂ ਦਿੱਤੀਆਂ। ਮੰਨ ਲਓ ਉਹ 'ਚ ਵੀ ਜੇ ਬੱਚੇ ਪਾਏ ਉਹਨਾਂ 'ਚ, ਜਿਹੜੇ ਸਿਲੈਕਸ਼ਨ ਲਿਸਟਾਂ 'ਚ ਕਈ ਟੀਚਰਾਂ ਦੇ ਉਹਨਾਂ ਨੇ ਸਾਈਨ ਨਹੀਂ ਕਰਵਾਏ ਜੀ। ਮੈਂ ਕਨਵੀਨਰ ਸੀਗਾ ਫਰੀਦਕੋਟ ਜ਼ਿਲ੍ਹੇ ਦਾ, ਮੇਰੇ ਸਾਈਨ ਨਹੀਂ ਹੋਏ। ਉਹਨਾਂ ਨੇ ਆਹ ਨਹੀਂ ਪਤਾ ਕਿੱਥੇ ਲਿਸਟਾਂ ਬਹਿ ਕੇ ਬਣਾਈਆਂ, ਫਰੀਦਕੋਟ ਕਾ ਬਣਾਈਆਂ ਨਹੀਂ ਉਹਨਾਂ ਨੇ ਜੀ।
ਇਸ ਦਾ ਜ਼ਿੰਮੇਵਾਰ ਕੌਣ ਆ?
ਇਹਦਾ ਜ਼ਿੰਮੇਵਾਰ ਜੀ ਆਪਣਾ ਏਓ ਦਫ਼ਤਰ ਵੀ ਹੈ, ਫਰੀਦਕੋਟ ਡਿਪਾਰਟਮੈਂਟ ਵੀ ਹੈ ਜੀ ਤੇ ਐਜੂਕੇਸ਼ਨ ਬੋਰਡ ਵੀ ਹੈ ਜੀ।
ਜਿਵੇਂ ਕਿ ਤੁਹਾਡੇ ਕਹਿਣ ਮੁਤਾਬਿਕ ਰੈਫਰੀ ਗਲਤ ਹੋਣ ਕਰਕੇ ਤੁਹਾਡੇ ਬੱਚਿਆਂ ਨੂੰ ਇੰਜਰੀ ਹੋਈ ਹੈ, ਕਿਸ ਪ੍ਰਕਾਰ ਦੀ ਇੰਜਰੀ ਹੋਈ ਅਤੇ ਕਿਹੜੇ ਕਿਹੜੇ ਬੱਚਿਆਂ ਨੂੰ ਇੰਜਰੀ ਹੋਈ ਹੈ ਜੀ?
ਇੰਜਰੀਆਂ ਜੀ ਹੋਰ ਜ਼ਿਲ੍ਹਿਆਂ ਦੇ ਬੱਚਿਆਂ ਨੂੰ ਵੀ ਹੋ ਗਈਆਂ ਜੀ, ਜਿਵੇਂ ਦੋ ਤਿੰਨ ਬੱਚਿਆਂ ਦੇ, ਇੱਕ ਦਾ ਹੈ ਆ ਸ਼ੋਲਡਰ ਕਰੈਕ ਹੋ ਗਿਆ ਸੀਗਾ ਜੀ, ਇੱਕ ਦੇ ਨੈੱਕ 'ਤੇ ਵੀ ਲੱਗੀ, ਇਸ ਬੱਚੇ ਦੇ ਅੱਖ 'ਤੇ ਵੀ ਲੱਗੀ, 17 ਵਾਲੇ ਬੱਚਿਆਂ ਦੇ ਵੀ ਲੱਗੀਆਂ ਜੀ। ਮੰਨ ਲਓ ਖੇਡ ਵਤਨ ਹੋਈ 2 ਸਾਲ ਦੀ ਹੋ ਰਹੀ ਆ ਤੇ ਉਹਦੇ ਵਿੱਚ ਉਹਨਾਂ ਕੁਆਲੀਫਾਈਡ ਰੈਫਰੀ ਦਿੰਦੇ ਆ ਜੀ ਸਾਨੂੰ, ਤੇ ਉਹ 'ਚ ਕਿਸੇ ਬੱਚੇ ਦੀ ਇੰਜਰੀ ਨਹੀਂ ਹੋਈ, ਪਤਾ ਟੂਰਨਾਮੈਂਟ ਹੋਈ ਜੀ।
ਹੁਣ ਸਟੂਡੈਂਟ ਕਿਹੜਾ ਬੋਲੂ ਤੁਹਾਡੇ ਤੋਂ? ਹਾਂਜੀ ਬੇਟੇ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਭਨੂਰ ਸਿੰਘ ਹੈ ਜੀ। ਮੈਂ ਫਰੀਦਕੋਟ ਦਾ ਅੰਡਰ 19 ਦਾ ਜੀ ਕੈਪਟਨ ਹਾਂ ਜੀ ਸਟੇਟ ਲੈਵਲ 'ਤੇ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਜੀ, ਹੁਣ ਆਹ ਪਿਛਲੇ 11ਵੇਂ ਮਹੀਨੇ ਜੀ ਮੈਚ ਹੋਏ ਸੀ ਸਟੇਟ ਦੇ ਜੀ, ਤੇ ਉੱਥੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ। ਤੇ ਸਾਡੀਆਂ ਟੀਮਾਂ ਜੀ, ਚਲੋ ਸਾਡੇ ਕੋਚ ਸਾਹਿਬ ਦੀ ਮਿਹਰਬਾਨੀ ਨਾਲ ਹੀ ਸਾਡੀ ਵਧੀਆ ਵਰਕ ਹੁੰਦਾ ਕਰਕੇ ਜੀ ਅਸੀਂ ਬਹੁਤ ਵਧੀਆ ਆਪਦਾ ਬੈਸਟ ਦਿੱਤਾ ਜੀ। ਪਰ ਫਿਰ ਵੀ ਉਹਦੇ ਕਾਰਨ ਵੀ ਰੈਫਰੀ ਥੋੜ੍ਹਾ ਜਿਹਾ ਜੀ ਵੀ ਕਹਿ ਸਕਦੇ ਹਾਂ ਵੀ ਉਹਨਾਂ ਨੇ ਰੈਫ ਥੋੜ੍ਹੀ ਜਿਹੀ ਗਲਤ ਕੀਤੀ ਹੈ ਜੀ, ਕਿਉਂਕਿ ਉਹਨਾਂ ਕੋਲੇ ਜੀ ਸਮਝ ਨਹੀਂ ਆ ਰਹੀ ਸੀ ਵੀ ਗੱਲ ਕੀ ਹੈ ਜੀ, ਕਾਹ ਤੋਂ ਐਂ ਹੋ ਰਿਹਾ ਸਾਡੇ ਨਾਲ ਜੀ। ਪਰ ਅਸੀਂ ਫਿਰ ਵੀ ਆਪਦਾ ਪੂਰਾ ਬੈਸਟ ਦਿੱਤਾ ਜੀ ਅਤੇ ਸਾਡੀ ਟੀਮ ਸੈਕਿੰਡ ਆਈ ਹੈ ਜੀ। ਅਤੇ ਫਸਟ ਟੀਮ ਵਾਲਿਆਂ ਨੇ ਸਾਨੂੰ ਗਾਲ ਵਗੈਰਾ ਕੱਢੀ, ਉਹਦੇ ਕਰਕੇ ਸਾਡੇ 'ਚ ਹੱਥਾਪਾਈ ਵੀ ਹੋਈ ਹੈ ਜੀ। ਅਤੇ
ਤੁਹਾਨੂੰ ਵਿਤਕਰਾ ਮਹਿਸੂਸ ਹੋ ਰਿਹਾ ਸੀ ਉੱਤੇ?
ਹਾਂਜੀ।
ਭਈ ਇਹ ਵਿਤਕਰਾ ਕਰ ਰਹੇ ਆ ਤੁਹਾਡੇ ਨਾਲ?
ਹਾਂਜੀ। ਹਾਂਜੀ।
ਉਹਨਾਂ ਨੂੰ ਕੋਈ ਰੈਫਰੀ ਦਾ ਐਕਸਪੀਰੀਅੰਸ ਨਹੀਂ ਸੀਗਾ?
ਕਹਿ ਰਹੇ ਆ ਜੀ ਵੀ ਉਹਨਾਂ ਕੋਲ ਐਕਸਪੀਰੀਅੰਸ ਹੈ ਨਹੀਂ ਸੀਗਾ ਜੀ। ਨਹੀਂ ਸੀਗਾ ਸਰ?
ਨਹੀਂ।
ਨਹੀਂ ਸੀਗਾ ਜੀ।
ਕੁਆਲੀਫਾਈਡ ਰੈਫਰੀ ਹੈ ਨਹੀਂ ਸੀਗੀ ਉਹ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ ਗਿੱਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਾਰੇ ਮਸਲੇ ਨੂੰ ਸਮਝਿਆ, ਸੁਣਿਆ ਤੇ ਜੋ ਸਮਝ ਆਈ ਇਹੀ ਪਤਾ ਲੱਗਿਆ ਕਿ ਇਹ ਬੱਚੇ ਸਮਝ ਰਹੇ ਆ ਕਿ ਇਹਨਾਂ ਨਾਲ ਵਿਤਕਰਾ ਹੋਇਆ ਕਿਤੇ ਨਾ ਕਿਤੇ। ਸ਼ਾਇਦ ਕਿਸੇ ਕੋਚ ਲੈਵਲ ਤੇ ਹੋਇਆ ਹੋਵੇ, ਰੈਫਰੀ ਲੈਵਲ ਤੇ ਹੋਇਆ ਹੋਵੇ, ਜਾਂ ਕਿਸੇ ਜਿਵੇਂ ਕਹਿੰਦੇ ਵੀ ਸਰਕਾਰੀ ਕਿਸੇ ਏਜੰਟ ਦੇ ਕਿਸੇ ਵੀ ਲੈਵਲ ਤੇ ਹੋ ਸਕਦਾ। ਪਹਿਲੀ ਗੱਲ ਤਾਂ ਇਹ ਹੈ ਜੀ, ਪੰਜਾਬ ਸਰਕਾਰ ਦੀ ਪਾਲਿਸੀ ਹੈ ਕਿ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਪ੍ਰਮੋਟ ਕੀਤਾ ਜਾਵੇ। ਜੇ ਟੈਲੈਂਟ ਹੈ ਪੰਜਾਬ ਦੇ ਪਿੰਡਾਂ 'ਚ ਬੈਠਾ ਹੈ, ਸ਼ਹਿਰਾਂ 'ਚ ਬੈਠਾ ਹੈ, ਉਹ ਉੱਭਰ ਕੇ ਬਾਹਰ ਆਵੇ ਤੇ ਉਹ ਟੈਲੈਂਟ ਪੰਜਾਬ ਦਾ ਤੇ ਭਾਰਤ ਦਾ ਨਾਮ ਬਣਾਵੇ। ਜੇ ਇਹਨਾਂ ਬੱਚਿਆਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਆਲੀਫਾਈਡ ਬੱਚੇ, ਵਧੀਆ ਖੇਡਣ ਵਾਲੇ ਬੱਚੇ ਨਹੀਂ ਕਿਤੇ ਸਿਲੈਕਟ ਹੋ ਰਹੇ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਹੈ।
ਗਿੱਲ ਸਾਹਿਬ, ਜਿੱਥੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਨਸ਼ਿਆਂ ਤੋਂ ਦੂਰ ਕੀਤਾ ਜਾਵੇ ਬੱਚਿਆਂ ਨੂੰ, ਤੇ ਇਹਨਾਂ ਨਾਲ ਵਿਤਕਰਾ ਕਿਉਂ ਹੋਇਆ?
ਮੈਂ ਉੱਥੇ ਆ ਰਿਹਾ ਜੀ। ਜਿੱਥੇ ਇਹਨਾਂ ਨਾਲ ਵਿਤਕਰਾ ਹੋਇਆ, ਮੈਂ ਖੁਦ ਪਹੁੰਚ ਕਰਾਂਗਾ ਮੁੱਖ ਮੰਤਰੀ ਸਾਹਿਬ ਤੱਕ, ਪੰਨੂ ਸਾਹਿਬ ਤੱਕ। ਜਿੱਥੇ ਤੁਹਾਡੀ ਰਿਪੋਰਟ, ਅੱਜ ਵਾਲੀ ਰਿਪੋਰਟ ਤੁਹਾਡੀ 10 ਮਿੰਟ 'ਚ ਪਹੁੰਚ ਜੂਗੀ ਵੀ ਆਹ ਗੱਲ ਹੋਈ ਹੈ ਜੀ, ਇਹਦਾ ਕੀ ਮਸਲਾ ਹੱਲ ਕਰ ਸਕਦੇ ਹਾਂ ਆਪਾਂ, ਕਿਵੇਂ ਇਹਨਾਂ ਨੂੰ ਆਪਾਂ ਜਾਣੀ ਕਿ ਸੈਟੀਸਫਾਈ ਕਰ ਸਕਦੇ ਹਾਂ। ਤੇ ਮਕਸਦ ਪੰਜਾਬ ਸਰਕਾਰ ਦਾ ਇਹੀ ਹੈ ਵੀ ਪੰਜਾਬ ਦੇ ਲੈਵਲ ਤੇ ਬੱਚੇ ਉੱਭਰ ਕੇ ਆ ਰਹੇ ਆ, ਨੈਸ਼ਨਲ ਖੇਡਣ, ਚੰਗੇ ਮੁੰਡੇ ਖੇਡਣ, ਤਾਂ ਜੋ ਨਾਂ ਬਣੇ ਪਿੰਡਾਂ ਦਾ, ਸ਼ਹਿਰਾਂ ਦਾ, ਪੰਜਾਬ ਦਾ। ਤੇ ਜੇ ਆਪਾਂ ਉਹੀ ਕੰਮ ਕੀਤਾ ਤੇ ਫਿਰ ਤਾਂ ਟੈਲੈਂਟ ਤਾਂ ਖਤਮ ਹੋ ਜਾਊਗਾ।
ਕੋਚ ਸਾਹਿਬ ਨੇ ਦੱਸਿਆ ਕਿ ਜੋ ਮੇਰੇ ਸਿਲੈਕਸ਼ਨ ਕੀਤੇ ਬੱਚੇ ਆ, ਜਿਨ੍ਹਾਂ ਨੂੰ ਅਸੀਂ ਕੋਚਿੰਗ ਦੇ ਰਹੇ ਹਾਂ, ਉਹ ਪਹਿਲੇ ਨੰਬਰ ਤੇ ਖੇਡਾਂ ਦੇ ਵਿੱਚ ਆਏ ਆ, ਪਰ ਉਹਨਾਂ ਨਾਲ ਵਿਤਕਰਾ ਹੋਇਆ।
ਜੀ। ਵੀ ਦੇਖੋ ਜੀ, ਕੋਚ ਸਾਹਿਬ ਬਾਰੇ ਮੈਂ ਦੱਸਣਾ ਚਾਹਾਂਗਾ ਬਹੁਤ ਹੀ ਮਿਹਨਤੀ ਇਨਸਾਨ ਹੈ। ਪਹਿਲਾਂ ਫਰੀਦਕੋਟ ਦੇ ਵਿੱਚ ਤੁਹਾਨੂੰ ਪਤਾ ਵੀ ਇਹਨਾਂ ਨੇ ਕਿੰਨੇ ਰਗਬੀ ਦੇ ਟੂਰਨਾਮੈਂਟ ਕਰਾਏ ਆ ਤੇ ਜਿਤਾਏ ਵੀ ਹੈ। ਪੂਰੇ ਪੰਜਾਬ ਲੈਵਲ ਤੇ ਇਹਨਾਂ ਦਾ ਨਾਂ। ਜਿਸ ਹਿਸਾਬ ਦੀ ਕੋਚਿੰਗ ਇਹ ਦਿੰਦੇ ਆ, ਜਿਸ ਹਿਸਾਬ ਦਾ ਟੈਲੈਂਟ ਇਹ ਪੈਦਾ ਕਰਦੇ ਆ, ਅੱਗੇ ਲੈ ਕੇ ਜਾ ਰਹੇ ਆ ਗੇਮ ਨੂੰ, ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਜਿੱਥੇ ਇਹਨਾਂ ਦੀ ਮੰਗ ਹੈ ਵਿਤਕਰਾ ਹੋਇਆ, ਆਪਾਂ ਉਹਨੂੰ ਪੂਰੇ ਤਰੀਕੇ ਦੇ ਨਾਲ ਇਹਨਾਂ ਨੂੰ ਸੈਟੀਸਫਾਈ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਵਿਤਕਰਾ ਨਹੀਂ ਹੋਣ ਦਿੱਤਾ ਜਾਊਗਾ ਜੀ। ਇਹਨਾਂ ਦੀ ਪੂਰੀ ਗੱਲਬਾਤ ਆਪਾਂ ਤਾਂ ਤੱਕ ਪਹੁੰਚਾਵਾਂਗੇ।
ਨਹੀਂ ਹੁਣ ਜੀ ਤੁਹਾਨੂੰ।
ਇੱਕ ਆਪਣਾ ਨਾਮ ਦੱਸ ਦਿਓ ਤੇ ਉਹਦਾ ਦੱਸ ਦਿਓ।
ਹਾਂਜੀ ਗਿੱਲ ਸਾਹਿਬ, ਤੁਸੀਂ ਐਂ ਦੱਸੋ ਵੀ ਤੁਸੀਂ ਕਿਵੇਂ ਪਹੁੰਚਾਓਗੇ ਇਹਨਾਂ ਦੀ ਆਵਾਜ਼ ਅੱਗੇ ਸਰਕਾਰ 'ਚ?
ਦੇਖੋ ਜੀ, ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਦੇ ਵਿੱਚ ਹੈਗੀ ਹੈ, ਸਰਕਾਰ ਨਾਲ ਗੱਲਬਾਤ ਕੋਈ ਸਾਡੇ ਲਈ ਕੋਈ ਬਾਹਰੀ ਗੱਲ ਨਹੀਂ। ਫਿਰ ਮੈਂ ਜ਼ਿਲ੍ਹੇ ਦਾ ਸੈਕਟਰੀ ਹਾਂ ਜੀ ਮੀਡੀਆ ਵਿੰਗ ਦਾ, ਸੈਕਟਰੀ ਪਲੱਸ ਸਪੋਕਸਪਰਸਨ।
ਜੀ।
ਸੋ ਸਾਡੀ ਆਵਾਜ਼ ਨਾ ਸੁਣੀ ਜਾਊ, ਹੋਰ ਕਿਹਦੀ ਸੁਣੀ ਜਾਊਗੀ? ਤੇ ਪਹਿਲ ਦੇ ਆਧਾਰ ਤੇ 10 ਮਿੰਟ ਦੇ ਵਿੱਚ ਵਿੱਚ ਹੀ ਤੁਹਾਡੀ ਇਹ WhatsApp ਗਰੁੱਪਾਂ ਦੇ ਥਰੂ ਗੱਲ ਪੰਨੂ ਸਾਹਿਬ ਤੱਕ ਪਹੁੰਚਾਈ ਜਾਊਗੀ, ਕੰਸਰਨਡ ਅਥਾਰਟੀਜ਼ ਤੱਕ ਪਹੁੰਚਾਈ ਜਾਊਗੀ।
ਹਾਂਜੀ ਕੋਚ ਦਵਿੰਦਰ ਸਿੰਘ ਜੀ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਸੀ?
ਹਾਂਜੀ, ਮੈਂ ਇਸ ਤਰ੍ਹਾਂ ਕਹਿਣਾ ਕਿਉਂਕਿ ਸਰਕਾਰ ਮੰਨ ਲਓ ਜੀ ਸਟੇਟ ਹੁੰਦੀ ਆ, ਸਟੇਟ ਦੇ ਵੀ ਬੱਚਿਆਂ ਨੂੰ ਪੈਸੇ ਦੇ ਰਹੀ ਹੈ ਜੀ। ਮੰਨ ਲਓ ਬੱਚੇ ਨੂੰ ਡੇਲੀ 200 ਰੁਪਈਆ ਮਿਲ ਰਹੀ ਆ, ਆਉਣ ਜਾਣ ਦਾ ਕਿਰਾਇਆ ਮਿਲ ਰਿਹਾ, ਨੈਸ਼ਨਲ ਜਾਂਦੇ ਆ, ਸਾਰਾ ਕਿਰਾਇਆ ਵਗੈਰਾ ਡੇਲੀ ਉਹਨਾਂ ਨੂੰ ਦਿੰਦੇ ਆ ਬੱਚਿਆਂ ਨੂੰ ਜੀ। ਸਰਕਾਰ ਪੂਰਾ ਸਹਿਯੋਗ ਖਰਚਾ ਕਰ ਰਹੀ ਆ, ਜਿਹੜੀ ਪਰ ਜੇ ਅਫਸਰਸ਼ਾਹੀ ਆ ਸਰਕਾਰੀ ਜੀ, ਉਹ ਆਪਦੀ ਅਫਸਰਸ਼ਾਹੀ ਵਿੱਚ ਚਲਾ ਕੇ ਸਾਰੇ ਬੱਚਿਆਂ ਦਾ ਗੇਮ ਦਾ ਪੱਧਰ ਨੀਵਾਂ ਕਰ ਰਿਹਾ। ਕਿਉਂਕਿ ਪਿਛਲੇ ਸਾਲ ਦਾ ਹੀ ਇੱਕ ਹੈਗੀ ਆ ਹਾਕੀ ਕੁੜੀਆਂ ਦੀ ਟੀਮ ਸੀ, ਜਿਨ੍ਹਾਂ ਨਾਲ ਉਹਨਾਂ ਨੇ ਕਬੱਡੀ ਦੇ ਕੋਚ ਲਾ ਕੇ ਭੇਜਤੇ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਸੀ। ਇਸੇ ਤਰ੍ਹਾਂ ਹੀ ਹੁਣ ਸਾਡੇ ਰਗਬੀ 'ਚ ਹੋਇਆ, ਮੰਨ ਲਓ ਉਹਨਾਂ ਨੂੰ ਜਿਹਨਾਂ ਨੂੰ ਨਾ ਨੌਲੇਜ ਹੁੰਦੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਲਾ ਕੇ ਭੇਜੇ, ਸਿਲੈਕਟਰ ਵੀ ਲਾ ਕੇ ਭੇਜੇ, ਕੋਚ ਵੀ ਉਹ ਲਾ ਕੇ ਭੇਜੇ ਓਫੀਸ਼ੀਅਲ ਜੀ। ਅਤੇ ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ, ਮੰਨ ਲਓ ਜਿਵੇਂ ਪ੍ਰਾਈਵੇਟ ਕੰਪਨੀਆਂ ਤੋਂ ਇਹਨਾਂ ਨੇ ਕੋਚ ਰੱਖੇ ਆ, ਮੰਨ ਲਓ ਇਹ ਟੂਰਨਾਮੈਂਟ ਜੇ ਸਟੇਟ ਲੈਵਲ ਦੇ ਪ੍ਰਾਈਵੇਟ ਕੰਪਨੀਆਂ ਨੇ ਦਿੱਤੇ, ਉਹ ਇੱਦੋਂ ਪੱਧਰ ਆਪਣਾ ਉੱਚਾ ਹੋ ਸਕੇ ਜੀ।
ਸਾਰੇ ਕਰ ਲਓ, ਸਾਰੇ ਬੱਚੇ ਵੀ ਕਰ ਲਓ।